ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ, ਜ਼ਿਲ੍ਹਾ ਬਰਨਾਲਾ ਜੀ। ਬਾਈ ਕੋਲ ਟੌਪ ਦੀ ਮੱਝ ਆ ਜੀ, ਦੇਖ ਸਕਦੇ ਹੋ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ। ਬਾਕੀ ਭਰਾ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਆ, ਫੋਲੋ ਕਰਿਆ ਕਰੋ ਉਹਨੂੰ ਵੱਧ ਤੋਂ ਵੱਧ, ਗੁਰਜੀਤ ਰਾਏ ਤੇ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਕਮਲਦੀਪ ਸਿੰਘ ਹੈ ਵੀਰੇ।
ਪਿੰਡ?
ਪਿੰਡ ਘੁੰਸ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਪਚਾਨਵੇਂ ਜ਼ੀਰੋ ਬੱਤੀ ਚੌਂਤੀ।
ਠੀਕ ਹੈ ਜੀ। ਕਿਵੇਂ ਸੂਈ ਝੋਟੀ ਨਹੀਂ ਸੁਣਾ ਵੀਰੇ?
ਇਹ ਦੂਜੇ ਸੂਏ ਸੂਣਾ ਵੀਰੇ ਇਹਨੇ।
ਤੇ ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਸੀ?
ਸਾਢੇ ਤੇਰਾਂ ਲੀਟਰ ਦੁੱਧ ਦਿੱਤਾ ਬਈ ਇਹਨੇ।
ਪਿਛਲੇ ਸੂਏ, ਐਤਕੀ?
ਐਤਕੀ ਤਾਂ ਬਈ ਪੰਦਰਾਂ ਦੀ ਉਮੀਦ ਤਾਂ ਹੈਗੀ ਆ, ਬਾਕੀ ਸੇਵਾ।
ਠੀਕ ਹੈ ਜੀ, ਪਲੀ ਪਲੱਸ ਆ। ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਤਾਂ ਫੋਨ ਤੇ ਕਰ ਲਾਂਗੇ ਬਈ।
ਫੋਨ ਤੇ ਕਰੇਗਾ। ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਲੇਵਾ ਲੂਆ ਥੋੜਾ ਡਰਦੀ ਆ ਕੈਮਰੇ ਤੋਂ। ਠੀਕ ਹੈ ਜੀ। ਤੋਰ ਦੋ ਭਰਾ। ਹਾਂ, ਫੇਸ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਦੂਜੇ ਸੂਏ ਆ, ਕੱਦ ਕਾਠ ਪੂਰਾ ਟੌਪ ਦਾ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਮੋੜ ਲਾ ਭਰਾ, ਮੋੜ ਲਾ। ਹਾਥੀ ਦੇ ਬੱਚੇ ਵਰਗੀ ਆ ਮੱਝ, ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਚੰਗੀ ਸੇਵਾ ਕਰਦਾ। ਠੀਕ ਹੈ ਜੀ ਬਾਈ। ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਲਓ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ। ਆ ਕੇ ਖੁਦ ਦੇਖੋ, ਚੈੱਕ ਕਰਕੇ ਲੈ ਕੇ ਜਾਓ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ ਭਰਾ। ਠੀਕ ਹੈ ਨਾ? ਸਾਡਾ ਕੰਮ ਆ ਵੀਡੀਓ ਐਡਿਟ ਕਰਨਾ, ਤੁਹਾਡਾ ਕੰਮ ਆ ਤਸੱਲੀ ਤੇ ਚੈੱਕ ਕਰਨੀ, ਤੁਹਾਡਾ ਕੰਮ ਆ। ਠੀਕ ਹੈ ਜੀ। ਲਓ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.